ਇਹ ਸਾਡੀ ਲੋਕੇਸ਼ਨ ਹੈ ਜਿੱਥੇ ਅਸੀਂ ਰੋਜ਼ ਬੈਠਦੇ ਹਾਂ, ਕਿਉਂਕਿ ਯਾਰ ਦੇਖੋ, ਜਿਨ੍ਹਾਂ ਨੂੰ ਹੈਲਪ ਦੀ ਲੋੜ ਹੈ ਉਹ ਤਾਂ ਵਿਚਾਰੇ ਆਣਗੇ। ਵਾਹਿਗੁਰੂ ਵਾਹਿਗੁਰੂ। ਕਿ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ Ek Zaria ਫਾਊਂਡੇਸ਼ਨ ਟੀਮ ਰੋਜ਼ ਇੱਥੇ ਹੀ ਬੈਠਦੀ ਹੈ, ਭਾਵੇਂ ਹਨੇਰੀ ਹੋਵੇ, ਧੁੱਪ ਹੋਵੇ, ਛਾਂ ਹੋਵੇ, ਠੰਡ ਹੋਵੇ, ਗਰਮੀ ਹੋਵੇ। ਬੈਠ ਜਾਓ ਆਂਟੀ, 2 ਮਿੰਟ ਬੈਠ ਜਾਓ, ਅੰਦਰ ਬੈਠ ਜਾਓ, ਅੰਦਰ ਬੈਠ ਜਾਓ, ਅੰਦਰ ਬੈਠ ਜਾਓ। ਤੁਸੀਂ ਬੈਠੋ, ਤੁਸੀਂ ਬੈਠੋ, ਰਹਿਣ ਦਿਓ, ਤੁਸੀਂ ਬੈਠੋ ਪਲੀਜ਼, ਅੰਦਰ ਬੈਠੋ, 2 ਮਿੰਟ ਬੈਠੋ, ਅੰਦਰ ਕਰਦੇ ਹਾਂ। 2 ਮਿੰਟ ਬੈਠੋ ਬਾਪੂ ਜੀ, ਬਸ 2 ਮਿੰਟ ਬਸ, ਰਹਿਣ ਦਿਓ ਉਹਨੂੰ, ਤੁਸੀਂ ਬੈਠੋ ਪਲੀਜ਼, ਬੈਠੋ, ਤੁਸੀਂ ਬੈਠੋ, ਜਾਓ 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 ਜਾਓ, ਅੰਦਰ ਬੈਠ ਜਾਓ, ਅੰਦਰ ਬੈਠ ਜਾਓ, ਅੰਦਰ ਬੈਠ ਜਾਓ। ਇਹਨਾਂ ਨੂੰ ਵੀ ਅੰਦਰ ਬਿਠਾ ਦਿਓ ਨਾ ਸਾਰਿਆਂ ਨੂੰ। ਵਾਹਿਗੁਰੂ। ਦੇਖ ਲਓ, ਇਹ ਹਾਲ ਹੈ ਇੱਥੇ। ਗੁਰੂ ਮਹਾਰਾਜ ਦੀ ਕਿਰਪਾ ਨਾਲ ਰੋਜ਼ Ek Zaria ਫਾਊਂਡੇਸ਼ਨ ਟੀਮ ਐ ਸੇਵਾ ਨਿਭਾਉਂਦੀ ਹੈ। ਉਧਰ ਆ ਜਾਓ ਵੀਰ। ਵਾਹਿਗੁਰੂ ਵਾਹਿਗੁਰੂ। ਤੁਸੀਂ ਦੇਖ ਸਕਦੇ ਹੋ ਹਨੇਰੀ ਕਿੰਨੀ ਤੇਜ਼ ਹੈ। ਤੇ ਮੈਂ ਸਿਰਫ ਇਹ ਲਾਈਵ ਨਾ ਤੁਹਾਨੂੰ ਦਿਖਾਉਣ ਵਾਸਤੇ ਕੀਤਾ ਕਿ ਘਰਾਂ 'ਚ ਬਹਿ ਕੇ ਤੁਸੀਂ ਇਹ ਲਾਈਵ ਦੇਖੋਗੇ ਤੇ ਕਿਵੇਂ ਇੱਕ ਸੈਕਿੰਡ ਦੇ ਵਿੱਚ ਕੁਦਰਤ ਨੇ ਸਭ ਕੁਝ ਉਖਾੜ ਕੇ ਰੱਖਤਾ ਇੱਥੋਂ। ਇਹ ਸਾਡੀ ਲੋਕੇਸ਼ਨ ਹੈ ਜਿੱਥੇ ਅਸੀਂ ਰੋਜ਼ ਬੈਠਦੇ ਹਾਂ ਤੇ ਇੱਕ ਸੈਕਿੰਡ ਦੇ ਵਿੱਚ ਹਵਾ ਇੰਨੀ ਤੇਜ਼ ਚੱਲੀ ਤੇ ਉਹ ਸਾਰੇ ਮਰੀਜ਼, ਉਹਨਾਂ ਦੇ ਘਰ ਦੇ ਵਿਚਾਰੇ ਸਾਰੇ ਇੱਧਰ ਉੱਧਰ, ਕੁਰਸੀਆਂ ਉੱਡ ਕੇ ਸਾਰੀਆਂ ਪਈਆਂ। ਅਰਦਾਸ ਕਰਿਓ ਘਰ ਬੈਠੇ ਸਰਬੱਤ ਦੇ ਭਲੇ ਦੀ। ਔਰ ਡੋਨਰ ਵੀ ਅੱਜ ਆਏ ਸੀਗੇ ਮਦਦ ਕਰਨ ਲਈ ਤੇ ਰੋਜ਼ ਇੱਥੇ ਮੈਂ ਸਿਰਫ ਲਾਈਵ ਤੁਹਾਨੂੰ ਇਹ ਦਿਖਾਉਣ ਲਈ ਹੋਇਆ ਕਿ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ Ek Zaria ਫਾਊਂਡੇਸ਼ਨ ਟੀਮ ਰੋਜ਼ ਇੱਥੇ ਹੀ ਬੈਠਦੀ ਹੈ, ਭਾਵੇਂ ਹਨੇਰੀ ਹੋਵੇ, ਧੁੱਪ ਹੋਵੇ, ਛਾਂ ਹੋਵੇ, ਠੰਡ ਹੋਵੇ, ਗਰਮੀ ਹੋਵੇ, ਕਿਉਂਕਿ Ek Zaria ਫਾਊਂਡੇਸ਼ਨ ਟੀਮ ਨੂੰ ਤੁਹਾਡਾ ਆਸ਼ੀਰਵਾਦ ਹੈ ਤੇ ਤੁਹਾਡੇ ਆਸ਼ੀਰਵਾਦ ਸਦਕੇ, ਗੁਰੂ ਮਹਾਰਾਜ ਦੀ ਕਿਰਪਾ ਸਦਕੇ ਕੋਈ ਹਨੇਰੀ, ਕੋਈ ਠੰਡ, ਕੋਈ ਗਰਮੀ, ਕੋਈ ਬਾਰਿਸ਼, ਕੋਈ ਝੱਖੜ ਇਹਨਾਂ ਨੂੰ ਰੋਕਦਾ ਨਹੀਂ। ਅੱਜ ਵੀ Ek Zaria ਫਾਊਂਡੇਸ਼ਨ ਟੀਮ ਆਪਣੀ ਨਿਰੰਤਰ ਸੇਵਾ ਦੇ ਵਿੱਚ ਤੁਸੀਂ ਦੇਖੋ ਲੱਗੀ ਹੋਈ ਹੈ। ਚਲੋ ਲੋਕ ਤਾਂ ਵਿਚਾਰੇ ਮਜਬੂਰ ਨੇ ਜਿਹੜੇ ਮਦਦ ਲੈਣ ਆਏ ਹੋਏ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਨੇ। ਇਹਨਾਂ ਨੂੰ ਪਿੱਛੇ ਬਿਠਾ ਦਿਓ ਟਿੰਗਰੇ, ਪਿੱਛੇ ਬਿਠਾ ਦਿਓ। ਤੁਸੀਂ ਕਾਹਦੇ ਲਈ ਆਏ ਹੋ ਇੱਥੇ?
ਹਾਂਜੀ।
ਤੁਸੀਂ ਕਾਹਦੇ ਲਈ ਆਏ ਹੋ?
ਬਸ।
ਇਹ ਤੁਹਾਡੇ ਕੀ ਲੱਗਦੇ ਨੇ?
ਘਰ ਵਾਲੇ।
ਕੀ ਹੋਇਆ ਇਹਨਾਂ ਨੂੰ?
ਦੱਸੋ ਜੀ।
ਮੈਨੂੰ ਨਾ ਦਵਾਈ ਰਿਐਕਸ਼ਨ ਕਰ ਗਈ ਸੀ ਤੇ ਮੇਰੀਆਂ ਲੱਤਾਂ ਨਹੀਂ ਲੱਤਾਂ ਦੇ ਭਾਰ ਨਹੀਂ ਪੈਂਦਾ।
ਪਹਿਲੀ ਵਾਰੀ ਆਏ ਇੱਥੇ?
ਹਾਂਜੀ।
ਅੱਛਾ, ਮਿਲਿਆ ਤੁਸੀਂ ਹਜੇ ਕਿ ਨਹੀਂ?
ਹਾਂਜੀ, ਮੈਂ ਇੱਕ ਵਾਰ ਫੋਨ ਵੀ ਕੀਤਾ ਜੀ, ਮੈਂ ਕਿਹਾ ਗਰੀਬ ਬੰਦੇ ਦੀ
ਅੱਛਾ,
ਉਹਨਾਂ ਨੇ ਡਾਕਟਰ ਜਗਰੂਪ ਕੋਲੇ ਭੇਜਿਆ ਹੈ।
ਮਦਦ ਕਰਨ ਵਾਸਤੇ ਜੀ।
ਅੱਛਾ, ਤੁਸੀਂ ਚੈੱਕਅਪ ਕਰਾ ਲਿਓ, ਠੀਕ ਹੋ ਜਾਓਗੇ। ਜਦੋਂ ਤੱਕ ਠੀਕ ਨਹੀਂ ਹੋ ਜਾਂਦੇ, ਇਲਾਜ ਨਹੀਂ ਹੋ ਜਾਂਦਾ, ਸਾਡਾ ਪਿੱਛਾ ਨਾ ਛੱਡਿਓ। ਅਸੀਂ ਰੋਜ਼ ਇੱਥੇ ਹੀ ਮਿਲਦੇ ਹਾਂ। ਜੇ 10 ਦਿਨਾਂ 'ਚ, 15 ਦਿਨਾਂ 'ਚ ਫਰਕ ਨਾ ਪਿਆ, ਸਾਨੂੰ ਦੁਬਾਰਾ ਮਿਲ ਲਿਓ, ਠੀਕ ਹੈ ਜੀ?
ਮੈਂ ਇੱਕ ਵਾਰ ਤੁਹਾਨੂੰ ਫੋਨ ਵੀ ਕੀਤਾ ਜੀ।
ਅੱਛਾ, ਫੋਨ ਤੇ ਐਕਚੁਅਲੀ ਗੱਲ ਪਤਾ ਕੀ, ਫੋਨ ਕਰਨ ਵਾਲੀਆਂ ਜਨਤਾ ਲੱਖਾਂ ਹੈ ਮੈਨੂੰ, ਜਿੰਨੇ ਮਿਲਣ ਵਾਲੇ ਆ ਜਾਂਦੇ, ਬਸ ਮੈਂ ਇਹਨਾਂ ਦਾ ਹੀ ਆ।
ਬਸ ਮੈਂ ਤਾਂ ਤੁਹਾਡੇ ਸ਼ੁਕਰੀਆ ਕਰਨ ਵਾਸਤੇ ਆਇਆ ਜੀ।
ਨਹੀਂ ਨਹੀਂ, ਸ਼ੁਕਰੀਆ ਤਾਂ ਚਲੋ ਗੁਰੂ ਮਹਾਰਾਜ ਦਾ ਕਰਾਂਗੇ ਆਪਾਂ ਰਲ ਮਿਲ ਕੇ। ਤੁਸੀਂ ਬੈਠੋ, ਕੋਈ ਗੱਲ ਨਹੀਂ। ਬੇਟਾ ਅੰਦਰ ਬਿਠਾ ਦੇ ਇਹਨਾਂ ਨੂੰ, ਪਿੱਛੇ ਜਗ੍ਹਾ ਬਹੁਤ ਪਈ ਹੈ, ਪਿੱਛੇ ਬਿਠਾ ਦਿਓ ਨਾ, ਬਾਹਰ ਨੂੰ ਕੋਈ ਬੈਠੇ ਨੇ। ਬਸ 5 ਮਿੰਟ 'ਚ ਤੁਹਾਨੂੰ ਫ੍ਰੀ, ਐਕਚੁਅਲੀ ਤੁਹਾਡਾ ਲੰਗਰ ਆ ਰਿਹਾ, ਅਸੀਂ ਲੰਗਰ ਛਕਾ ਕੇ ਨਾਲ ਹੀ ਤੁਹਾਨੂੰ ਭੇਜ ਦਾਂਗੇ। ਬੈਠੋ ਮਾਤਾ ਜੀ, ਬੈਠੀਏ, मैं यहीं पर हूँ, सब कुछ बैठी बैठी। Thank you, thank you जी, बैठिए प्लीज बैठिए, सबका मदद करेंगे, बैठिए आप। ਇਹਨਾਂ ਨੂੰ ਪਿੱਛੇ ਬਿਠਾ ਲਓ, ਬਿਠਾ ਲਓ।
ਕੋਈ ਗੱਲ ਨਹੀਂ, ਕੋਈ ਗੱਲ। ਆਹ ਦੇਖੋ ਤੁਸੀਂ ਸਾਰੇ ਮਰੀਜ਼ ਜਿਹੜੇ ਇੰਨੀ ਹਨੇਰੀ ਦੇ ਵਿੱਚ ਵੀ ਜਿਹੜੇ ਮਦਦ ਲੈਣ ਲਈ ਆਏ ਹੋਏ ਨੇ, ਤੇ ਮਦਦ ਕਰਨ ਵਾਲੇ ਨੇ ਜਿਹੜੇ ਉਹ ਵੀ ਆਏ ਹੋਏ ਨੇ, ਪਰ ਮਦਦ ਲੈਣ ਵਾਲੇ ਤੁਸੀਂ ਦੇਖ ਸਕਦੇ ਹੋ, ਕਿਉਂਕਿ ਯਾਰ ਦੇਖੋ, ਜਿਨ੍ਹਾਂ ਨੂੰ ਹੈਲਪ ਦੀ ਲੋੜ ਹੈ ਉਹ ਤਾਂ ਵਿਚਾਰੇ ਆਣਗੇ। ਵਾਹਿਗੁਰੂ ਵਾਹਿਗੁਰੂ। ਅੱਗ ਲੱਗ ਨਾ ਜਾਵੇ ਕਿਸੇ ਦੇ ਯਾਰ। ਵਾਹਿਗੁਰੂ। ਦੇਖੋ ਤੁਸੀਂ, ਬੋਰਡ ਟੁੱਟਣ ਤੇ ਆਇਆ ਪਿਆ, ਹਨੇਰੀ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਹੈ। ਤੇ ਮੈਂ ਬੇਨਤੀ ਕਰਨਾ ਚਾਹੁੰਦਾ, ਇੱਕ ਤਾਂ ਸਰਬੱਤ ਦੇ ਭਲੇ ਲਈ ਅਰਦਾਸ ਕਰਿਓ ਕਿ ਮਹਾਰਾਜ ਕਿਸੇ ਨੂੰ ਵੀ ਕੋਈ ਦਿੱਕਤ ਨਾ ਆਵੇ ਇਸ ਝੱਖੜ ਦੇ ਵਿੱਚ, ਤੇ ਦੂਜਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਅਰਦਾਸ ਕਰਿਓ ਸਰਬੱਤ ਦੇ ਭਲੇ ਦੀ। ਜਿਹੜੇ ਵੀ ਮਰੀਜ਼ ਸਾਡੇ ਕੋਲ ਰੋਜ਼ 50-100 ਮਰੀਜ਼ ਇੱਕ ਉਮੀਦ ਦੇ ਵਿੱਚ ਹੈਲਪ ਲੈਣ ਲਈ ਆਉਂਦੇ ਨੇ, ਮੈਂ ਰਿਕੁਐਸਟ ਕਰਨਾ ਚਾਹੁੰਦਾ ਕਿ ਪਲੀਜ਼ ਉਹਨਾਂ ਦੀ ਤੰਦਰੁਸਤੀ ਵਾਸਤੇ ਅਰਦਾਸ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਤੁਹਾਡਾ ਇੱਕ ਇੱਕ ਲਾਈਕ, ਇੱਕ ਇੱਕ ਕਮੈਂਟ ਸਾਡੇ ਲਈ ਅਨਮੋਲ ਤੋਹਫਾ ਹੈ। ਤੇ ਆ ਹੁਣ ਇੱਕ ਇੱਕ ਮਰੀਜ਼ ਕਰਕੇ ਅਸੀਂ ਸੁਣਾਂਗੇ, ਜਿਹਨੂੰ ਜਿਹਨੂੰ ਜੋ ਜੋ ਲੋੜ ਹੈ ਉਹਦੀ ਲੋੜ ਅਨੁਸਾਰ ਅਸੀਂ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਹਾਨੂੰ ਘਰ ਬੈਠਿਆਂ ਨੂੰ ਬਸ ਇਹੀ ਬੇਨਤੀ ਹੈ, ਇੱਕ ਤਾਂ ਜ਼ਿਆਦਾ ਤੋਂ ਜ਼ਿਆਦਾ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਬੜੇ ਮਰੀਜ਼ ਨੇ ਜਿਹੜੇ ਹੈਲਪ ਲੈਣ ਲਈ ਆਏ ਹੋਏ ਨੇ, ਜਿਨ੍ਹਾਂ ਨੂੰ ਹੈਲਪ ਦੀ ਲੋੜ ਹੈ। ਆਪਾਂ ਇੱਕ ਇੱਕ ਨਾਲ ਗੱਲ ਵੀ ਕਰ ਲੈਂਦੇ। ਪੇਸ਼ੈਂਟ ਦੇਖ ਰਹੇ ਹੋ? ਕੋਈ ਪੇਸ਼ੈਂਟ ਦੇਖ ਰਿਹਾ? ਅੱਛਾ, ਥੋੜੇ ਜਿਹੇ ਪਿੱਛੇ ਤੱਕ ਬਿਠਾ ਦੇਣਾ ਪੇਸ਼ੈਂਟ, ਅੱਗੇ ਅੱਗੇ ਤੱਕ ਨਾ ਬਿਠਾ। ਆਪ ਕਿਉਂ ਆਏ ਹੋ ਯਹਾਂ ਪੇ? ਤੁਹਾਡਾ ਕੀ ਹੈ?
ਇਹ ਬੱਚਾ ਹੈਗਾ, ਦਾਖਲ
ਕਿਸਕਾ ਬੱਚਾ ਹੈ? ਤੁਸੀਂ ਪਹਿਲਾਂ ਵੀ ਆਏ ਹੋਏ ਹੋ ਇੱਥੇ ਬੜੀ ਵਾਰੀ ਨਾ।
ਮੇਰਾ ਬੇਟਾ ਹੈਗਾ ਜਨਾਬ, 13 ਸਾਲ ਦਾ, ਬੜੀ ਮਿਹਨਤ ਤੇ ਮੇਰੀਆਂ ਬੇਟੀਆਂ ਹੈ।
ਕੋਈ ਨਹੀਂ, ਤੁਹਾਨੂੰ ਮਿਲਦੇ ਹੁਣੀ, ਗੱਲਬਾਤ ਕਰਦੇ, ਬੈਠ ਕਰਦੇ ਕਰਦੇ ਕਰਦੇ। ਤੁਹਾਡਾ ਕੀ ਹੈ ਜੀ? ਤੁਸੀਂ ਕਿਉਂ ਆਏ ਹੋ?
मेरी बच्ची पे अस्पताल में भर्ती है।
कौन से हॉस्पिटल?
गुरु नानक।
कहाँ है? बैठिए, अभी मिल लिया आपने टीम को? बैठिए। ਤੁਹਾਡਾ ਕੀ ਹੈ ਜੀ? ਬੇਟੀ ਵਾਸਤੇ ਆਏ ਹੋ ਆਪਣੀ? ਵਾਹਿਓ, ਦੇਖੋ ਕਿੰਨਾ ਮਰੀਜ਼ ਜਿਹੜਾ ਆਪਣੀ। Thank you ਜੀ, thank you ਜੀ, thank you sir, thank you sir, thank you sir, thank you sir, thank you ਭੈਣੇ, thank you, thank you. ਤੁਹਾਡਾ ਆਸ਼ੀਰਵਾਦ ਹੈ ਜੀ, ਸ਼ੁਕਰ।
ਫਾਦਰ ਦਾ ਜਨਮ ਦਿਨ ਸੀਗਾ।
ਹੈਪੀ ਬਰਥਡੇ ਜੀ, ਹੈਪੀ ਬਰਥਡੇ।
ਤੇ ਸਾਡੇ ਵੀ ਥੋੜੇ ਬਹੁਤੇ ਬਰਥਡੇ ਦੇ gift ਤੇ ਉਹ ਜੋੜ ਕੇ।
Thank you, thank you. ਸ਼ੁਕਰੀਆ, ਸ਼ੁਕਰੀਆ। Thank you sir, thank you, thank you sir, thank you, thank you ਭੈਣ ਜੀ, thank you. ਧਿਆਨ ਰੱਖਿਓ।
ਮਿਲਾ ਬਠਿੰਡੇ ਤੁਸੀਂ ਤਾਂ।
ਅਸੀਂ 5 ਮਿੰਟ ਬੈਠੋ, 5 ਮਿੰਟ ਬੈਠੋ। ਮੈਂ ਐਕਚੁਅਲੀ ਲਾਈਵ ਹਾਂ Facebook ਤੇ, ਤਾਂ ਇਹ ਕੱਟ ਨਹੀਂ ਸਕਦੇ ਅਸੀਂ। ਤੁਸੀਂ 5 ਮਿੰਟ ਵੇਟ ਕਰ ਲਓ। ਇੰਨੀ ਹਨੇਰੀ ਦੇ ਵਿੱਚ ਮੇਰਾ ਦਿਖਾਣ ਦਾ ਇਹੀ ਮਕਸਦ ਹੈ ਕਿ ਬੜੀ ਦੂਰੋਂ ਦੂਰੋਂ ਲੋਕ ਉਮੀਦਾਂ ਲੈ ਕੇ ਤੇ ਹੈਲਪ ਲੈਣ ਲਈ ਆਉਂਦੇ ਨੇ। ਤੁਸੀਂ ਵੀ ਆਓ ਲੁਧਿਆਣਾ ਮਾਡਲ ਟਾਊਨ, ਜਿੱਥੇ ਮੈਂ ਬੈਠਦਾ 7 ਤੋਂ 9 ਸ਼ਾਮ ਨੂੰ, ਤੇ ਜਰੂਰ ਆਇਓ। ਜਿੰਨੇ ਵੀ ਮਰੀਜ਼ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇਹ ਸਾਰੇ ਮੈਡੀਕਲੀ ਹੈਲਪ ਲਈ ਆਏ ਹੋਏ ਨੇ, ਤੇ ਆ ਸਾਡੀ ਟੀਮ ਬੈਠ ਕੇ ਸਾਰੇ ਪੇਸ਼ੈਂਟ ਦੇਖ ਰਹੀ। ਕੀ ਇਹਨਾਂ ਦਾ ਮਰੀਜ਼ ਕੌਣ ਹੈ?
ਭਾਜੀ, ਡੀਐਮਸੀ ਐਡਮਿਟ ਨੇ।
ਪੇਸ਼ੈਂਟ ਕੌਣ ਹੈ ਇਹਨਾਂ ਦੇ?
25 ਸਾਲ ਦੀ ਉਮਰ ਹੈ ਉਹਨਾਂ ਦੀ ਤੇ ਵਗੈਰਾ ਦਾ।
ਇਹਨਾਂ ਦੇ ਕੀ ਲੱਗਦੇ ਨੇ?
ਤੁਹਾਡੇ ਕੀ
ਤੁਹਾਡੇ ਕੀ ਲੱਗਦੇ ਪੇਸ਼ੈਂਟ?
ਭੈਣ ਇਹਨਾਂ ਦੀ।
ਅੱਛਾ, ਤੁਹਾਡੇ ਸਿਸਟਰ ਨੇ। ਇਹਨਾਂ ਦੇ ਸਿਸਟਰ ਕਿੰਨੇ?
5 ਲੱਖ ਰੁਪਏ ਲਾ ਚੁੱਕੇ।
5 ਲੱਖ ਰੁਪਏ ਦੇਖੋ ਡੀਐਮਸੀ ਹਸਪੀਟਲ ਲਾ ਚੁੱਕੇ ਨੇ, ਅੱਗੇ ਇਲਾਜ ਕਰਾਉਣ ਜੋਗੇ ਪੈਸੇ ਨਹੀਂ ਹੈਗੇ। ਇਸ ਸਿਚੁਏਸ਼ਨ ਨੂੰ ਸਿਰਫ ਉਹੀ ਫੀਲ ਕਰ ਸਕਦਾ ਜਿਹਤੇ ਬੀਤ ਰਹੀ ਹੈ। ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਇਹਨਾਂ ਦੀ ਮਦਦ ਹੋ ਸਕੇ। ਬੜੇ ਮਰੀਜ਼ ਨੇ। ਅਰਦਾਸ ਕਰਿਓ ਸਰਬੱਤ ਦੇ ਭਲੇ ਲਈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।